ਸਰ, ਇਹ ਮ- ਮੇਲੇ ਵਿੱਚ ਆਏ ਸੀਗੇ ਚੱਕ ਹਕੀਮ, ਉੱਥੇ ਮੋਟਰਸਾਈਕਲ ਦਾ ਵਿੱਚ ਮਾਰਿਆ ਕਿਸੇ ਨੇ, ਕੁਛ ਮਾਰ ਕੇ ਸੁੱਟ ਗਏ। ਹਾਂਜੀ, ਮੁੰਡੇ ਦੇ ਜ਼ਿਆਦਾ ਸੱਟ ਲੱਗੀ ਆ, ਵਿਨੋਦ
ਤੇ ਮੁੰਡੇ ਦਾ ਕੀ ਨਾਂ ਹੈ?
ਇਹਦਾ
ਕੁਮਾਰ ਆ।
ਕੀ ਨਾਮ ਮੁੰਡੇ ਦਾ?
ਨਾਮ ਕੀ ਕੀ ਹੈ?
ਵਿਨੋਦ ਕੁਮਾਰ, ਸਨ ਆਫ ਤਰਸੇਮ ਲਾਲ, ਕੰਸ਼ੀ ਨਗਰ।
ਕਿੱਥੇ ਦਾ ਰਹਿਣ ਵਾਲਾ ਹੈ?
ਤੇ ਪਤਾ ਨਹੀਂ ਲੱਗਾ ਕਿਹਦੇ ਨਾਲ ਟੱਕਰ ਹੋਈ ਇਹਦੀ?
ਨਹੀਂ ਜੀ, ਪਤਾ ਨਹੀਂ ਲੱਗਾ, ਮਾਰ ਕੇ ਸੁੱਟ ਗਏ।
ਫਗਵਾੜਾ ਸ਼ਹਿਰ ਵਿੱਚ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਨੌਜਵਾਨ ਦੀ ਪਹਿਚਾਣ ਵਿਨੋਦ ਕੁਮਾਰ ਪੁੱਤਰ ਤਰਸੇਮ ਲਾਲ ਵਾਸੀ ਕਾਂਸ਼ੀ ਨਗਰ ਵਜੋਂ ਹੋਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮਨਜੀਤ ਕੌਰ ਨੇ ਦੱਸਿਆ ਕਿ ਵਿਨੋਦ ਕੁਮਾਰ ਚੱਕ ਹਕੀਮ ਵਿਖੇ ਆਇਆ ਹੋਇਆ ਸੀ ਤਾਂ ਉਸ ਦੌਰਾਨ ਉਸ ਨੂੰ ਕੋਈ ਅਣਪਛਾਤਾ ਵਾਹਨ ਟੱਕਰ ਮਾਰ ਗਿਆ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਕੋਲ ਜ਼ਖਮੀ ਹਾਲਤ ਵਿੱਚ ਇੱਕ ਨੌਜਵਾਨ, ਜਿਸ ਦੀ ਪਹਿਚਾਣ ਵਿਨੋਦ ਕੁਮਾਰ ਤੇ ਉਮਰ ਕਰੀਬ ਬਾਈ ਸਾਲ ਨੂੰ ਲਿਆਂਦਾ ਗਿਆ ਸੀ, ਜਿਸ ਦਾ ਇਲਾਜ ਕਰ ਉਸ ਦੇ ਸੱਟ ਜ਼ਿਆਦਾ ਹੋਣ ਕਾਰਨ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਂ ਮੇਰਾ ਨਾਮ ਮਨਜੀਤ ਕੌਰ।
ਹਾਂਜੀ। ਹਾਂਜੀ, ਅੱਜ ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਹੈ?
ਸਰ, ਇਹ ਮ- ਮੇਲੇ ਵਿੱਚ ਆਏ ਸੀਗੇ ਚੱਕ ਹਕੀਮ, ਉੱਥੇ ਮੋਟਰਸਾਈਕਲ ਦਾ ਵਿੱਚ ਮਾਰਿਆ ਕਿਸੇ ਨੇ, ਕੁਛ ਮਾਰ ਕੇ ਸੁੱਟ ਗਏ। ਹਾਂਜੀ, ਮੁੰਡੇ ਦੇ ਜ਼ਿਆਦਾ ਸੱਟ ਲੱਗੀ ਆ, ਵਿਨੋਦ
ਤੇ ਮੁੰਡੇ ਦਾ ਕੀ ਨਾਂ ਹੈ?
ਇਹਦਾ
ਕੁਮਾਰ ਆ।
ਕੀ ਨਾਮ ਮੁੰਡੇ ਦਾ?
ਨਾਮ ਕੀ ਕੀ ਹੈ?
ਵਿਨੋਦ ਕੁਮਾਰ, ਸਨ ਆਫ ਤਰਸੇਮ ਲਾਲ, ਕੰਸ਼ੀ ਨਗਰ।
ਕਿੱਥੇ ਦਾ ਰਹਿਣ ਵਾਲਾ ਹੈ?
ਤੇ ਪਤਾ ਨਹੀਂ ਲੱਗਾ ਕਿਹਦੇ ਨਾਲ ਟੱਕਰ ਹੋਈ ਇਹਦੀ?
ਨਹੀਂ ਜੀ, ਪਤਾ ਨਹੀਂ ਲੱਗਾ, ਮਾਰ ਕੇ ਸੁੱਟ ਗਏ।
ਤੇ ਕਿਹੜੀ ਜਗ੍ਹਾ ਹੋਇਆ ਹਾਦਸਾ ਇਹ?
ਆਪਣੇ ਉੱਥੇ ਮੂਹਰੇ ਹੋਇਆ ਹਸਪਤਾਲ ਦਾ, ਜਿੱਥੇ ਮੇਲਾ ਲੱਗਾ ਚੱਕ ਹਕੀਮ।
ਚੱਕ ਹਕੀਮ।
ਤੇ ਕਿੰਨੀ ਕੁ ਸੱਟ ਲੱਗੀ ਉਹਨਾਂ ਦੇ?
ਸੱਟ ਕਾਫੀ ਆ, ਮੁੰਡਾ ਹੋਸ਼ ਨਹੀਂ ਚੰਗੀ ਤਰ੍ਹਾਂ ਕਰ ਰਿਹਾ, ਸਿਰ ਵਿੱਚ ਸੱਟ ਹੈਗੀ ਆ, ਵੋਮਟਿੰਗ ਵੀ ਆ ਗਈ ਇਹਨਾਂ ਨੂੰ।
ਅਤੇ
ਤੇ ਇਹ ਕਾਹਦੇ ਤੇ ਸਵਾਰ ਸੀ?
ਅਤੇ
ਮੋਟਰਸਾਈਕਲ ਤੇ ਸੀਗੇ।
ਇਹ
ਨਹੀਂ ਪਤਾ ਨਹੀਂ ਲੱਗਾ ਵੀ ਕਿਹੜੇ ਵਾਹਨ ਨਾਲ ਟੱਕਰ ਹੋਈ ਆ?
ਨਹੀਂ ਜੀ, ਸੁੱਟ ਹੀ ਗਏ ਉਹ ਮਾਰ ਕੇ ਉਹਨਾਂ ਨੂੰ, ਸ- ਨੀਚੇ ਡਿੱਗ ਗਿਰ ਗਿਆ ਇਹ, ਪਤਾ ਨੀ ਲੱਗਾ ਇਹਨੂੰ।
ਇਹ
ਤੁਸੀਂ ਫਿਰ ਕਿੱਦਾਂ ਲੈ ਕੇ ਆਏ ਇੱਥੇ ਹੁਣ?
ਇਹ ਤਾਂ ਅੱਧਾ ਕੁ ਘੰਟਾ ਹੋ ਗਿਆ ਲੈ ਕੇ ਆਏ।
ਇਹਨੂੰ ਹੁਣ ਲੈ।
ਹਾਂਜੀ ਮੈਡਮ, ਇੱਕ ਐਕਸੀਡੈਂਟ ਕੇਸ ਆਇਆ।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਜੋ ਜੋ ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਹੋਇਆ, ਦੂਸਰਾ ਬੰਦਾ ਉਹਦਾ ਕੋਈ ਨਾਲ ਦੋਸਤ ਹੀ ਚੱਕ ਕੇ ਲੈ ਕੇ ਆਇਆ ਤੇ ਪੇਸ਼ੈਂਟ ਵਿਨੋਦ ਸੀਗਾ, ਤਕਰੀਬਨ ਕਾਂਸ਼ੀ ਨਗਰ ਦਾ ਰਹਿਣ ਵਾਲਾ ਹੈਗਾ, ਐਸ ਪਰ ਰਿਪੋਰਟ ਜੋ ਵੀ ਹੈ, ਤੇ ਬਾਈ ਸਾਲ ਦੀ ਉਮਰ, ਵੀਹ ਬਾਈ ਸਾਲ ਦੀ ਉਮਰ ਹੈਗੀ ਹੈ।
ਤੇ ਕਿੰਨੀ ਕੁ ਸੱਟ ਸੀ ਮੈਡਮ ਇਹਦੇ?
ਅਹ ਸੱਟ ਉਹਦੇ ਨੱਕ ਦੇ ਵਿੱਚੋਂ ਬਲੀਡਿੰਗ ਹੈਗੀ ਹੈ, ਬਾਕੀ ਅੰਦਰੂਨੀ ਸੱਟ ਸਾਨੂੰ ਸਸਪੈਕਟਡ ਹੈ, ਹੈਡ ਇੰਜਰੀ ਹੋ ਸਕਦੀ ਹੈ। ਇਸ ਕੰਡੀਸ਼ਨ ਜ਼ਿਆਦਾ ਕੋਈ ਅੱਛੀ ਨਹੀਂ ਹੈਗੀ, ਪੇਸ਼ੈਂਟ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਬੇਹੋਸ਼ੀ ਦੀ ਹਾਲਤ ਵਿੱਚ ਜਾ ਰਿਹਾ, ਇਸੇ ਕਰਕੇ ਸਾਨੂੰ ਜਿਹੜਾ ਹੈਗਾ ਆ ਪੇਸ਼ੈਂਟ ਨੂੰ ਅਹ, ਅੱਗੇ ਜਿਹੜਾ ਮੈਨੇਜ ਕਰ ਰਹੇ ਹਾਂ ਅਸੀਂ, ਉਹਨਾਂ ਨੂੰ ਸਾਡਾ ਟਰੀਟਮੈਂਟ ਦੇ ਦਿੱਤਾ ਹੈ, ਫਸਟ ਏਡ ਸਾਰੀ ਦੇ ਦਿੱਤੀ ਹੈਗੀ ਹੈ।
ਕੰਡੀਸ਼ਨ ਕਿੱਦਾਂ ਦੀ ਹੈ ਮੈਡਮ?
ਤੇ ਹੁਣ ਰੈਫਰ ਵਗੈਰਾ ਵੀ ਕੀਤਾ ਇੱਥੋਂ?
ਹਾਂਜੀ, ਸਾਨੂੰ ਰੈਫਰ ਕਰਨਾ ਪੈ ਰਿਹਾ because ਸਾਡੇ ਕੋਲ ਸਰਜਰੀ ਪੁਲਿਸ ਕੰਪਲੇਂਟ।
ਪੁਲਿਸ ਕੰਪਲੇਂਟ ਵਗੈਰਾ ਕੀਤੀ?